ਕੀ ਤੁਸੀਂ ਅਵਚੇਤਨ ਮਨ ਦੀ ਸ਼ਕਤੀ ਨੂੰ ਜਾਣਦੇ ਹੋ? ਮਾਈਂਡ ਦੇ ਤਿੰਨ ਅਲੱਗ-ਅਲੱਗ ਮਾਡਲ ਹੁੰਦੇ ਹਨ: conscious, subconscious and unconscious. Conscious mind ਸਾਡੇ ਸਾਰੇ ਖਿਆਲਾਂ ਅਤੇ ਐਕਸ਼ਨਸ ਨੂੰ ਕਾਬੂ ਕਰਦਾ ਹੈ ਜਿਨ੍ਹਾਂ ਨਾਲ ਅਸੀਂ ਜਾਗਰੂਕ ਹੁੰਦੇ ਹਾਂ। subconscious mind ਸਾਰੇ ਰਿਐਕਸ਼ਨ ਅਤੇ ਆਟੋਮੈਟਿਕ ਐਕਸ਼ਨਸ ਨੂੰ ਕਾਬੂ ਕਰਦਾ ਹੈ ਜਿਨ੍ਹਾਂ ਦੇ ਬਾਰੇ ਵਿੱਚ ਅਸੀਂ ਜਾਗਰੂਕ ਹੋ ਸਕਦੇ ਹਾਂ ਜੇਕਰ ਅਸੀਂ ਉਹਨਾਂ ਦੇ ਬਾਰੇ ਵਿੱਚ ਸੋਚੀਏ, ਜਿਵੇਂ ਕਿ ਸਾਡੀ ਗੱਡੀ ਚਲਾਉਣ ਦੀ ਸਪੀਡ। ਅਸੀਂ ਜਦੋਂ ਇੱਕ ਵਾਰ ਗੱਡੀ ਚਲਾਉਣੀ ਸਿੱਖ ਲੈਂਦੇ ਹਾਂ ਤਾਂ ਅਸੀਂ ਇਹ ਸੋਚਣਾ ਬੰਦ ਕਰ ਦਿੰਦੇ ਹਾਂ ਕਿ ਕਿਹੜਾ ਗੇਅਰ ਵਰਤਣਾ ਹੈ, ਕਿਹੜੀ ਬ੍ਰੇਕ ਦਬਾਉਣੀ ਹੈ ਜਾਂ ਕਿਹੜੇ ਪਾਸੇ ਦਾ ਸ਼ੀਸ਼ਾ ਵੇਖਣਾ ਹੈ। ਫਿਰ ਵੀ ਅਸੀਂ ਉਹਨਾਂ ਨੂੰ ਜਾਣ ਸਕਦੇ ਹਾਂ ਜੇਕਰ ਅਸੀਂ ਉਹਨਾਂ ਨੂੰ ਸੋਚੀਏ। ਅਨਕੌਂਸ਼ੀਅਸ ਮਾਈਂਡ ਸਾਰੇ ਪਾਸਟ ਇਵੈਂਟਸ ਅਤੇ ਯਾਦਾਂ ਨੂੰ ਡਿਫਾਈਨ ਕਰਦਾ ਹੈ। ਹਾਲਾਂਕਿ ਕਈ ਵਾਰ ਅਸੀਂ ਇਸ ਨੂੰ ਐਕਸੈਸ ਨਹੀਂ ਕਰ ਪਾਉਂਦੇ। ਚਾਹੇ ਅਸੀਂ ਕਿੰਨੀ ਵੀ ਕੋਸ਼ਿਸ਼ ਕਰੀਏ, ਪਰ ਸਾਨੂੰ ਚੀਜ਼ਾਂ ਯਾਦ ਨਹੀਂ ਆਉਂਦੀਆਂ, ਜਿਵੇਂ ਕਿ ਜੋ ਪਹਿਲਾ ਸ਼ਬਦ ਤੁਸੀਂ ਬੋਲਣਾ ਸਿੱਖਿਆ ਜਾਂ ਆਪਣੇ ਆਪ ਪਹਿਲੀ ਵਾਰ ਚੱਲਣ ਦਾ ਅਹਿਸਾਸ, ਇਹ ਸਭ ਸਾਨੂੰ ਯਾਦ ਨਹੀਂ ਹੈ। subconscious mind ਇੱਕ ਤਾਕਤ ਹੈ ਅਤੇ ਸੈਕੰਡਰੀ ਪਾਵਰ ਹੈ ਜੋ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਚਲਾਉਂਦਾ ਹੈ। ਕੌਨਸ਼ੀਅਸ ਅਤੇ ਸਬਕੌਂਸ਼ੀਅਸ ਦੇ ਵਿੱਚ ਦਾ ਕਮਿਊਨੀਕੇਸ਼ਨ ਸਿੱਖਣ, ਸਫਲਤਾ, ਖੁਸ਼ੀਆਂ ਅਤੇ ਅਮੀਰੀ ਦੇ ਵੱਲ ਲੈ ਜਾਣ ਵਾਲਾ ਇੱਕ ਪਾਵਰਫੁਲ ਫੈਕਟ ਹੈ। subconscious mind ਤੁਹਾਡੀ ਹਰ ਚੀਜ਼ ਦਾ ਡਾਟਾ ਬੈਂਕ ਹੈ ਜੋ ਕਿ ਤੁਹਾਡੇ ਕੌਨਸ਼ੀਅਸ ਮਾਈਂਡ ਵਿੱਚ ਨਹੀਂ ਹੁੰਦਾ ਹੈ। ਇਹ ਤੁਹਾਡੇ ਬਲੀਫਸ, ਤੁਹਾਡੇ ਪੁਰਾਣੇ ਐਕਸਪੀਰੀਅੰਸ, ਤੁਹਾਡੀਆਂ ਯਾਦਾਂ ਨੂੰ ਸਟੋਰ ਕਰਦਾ ਹੈ। ਤੁਸੀਂ ਜੋ ਕੁਝ ਵੀ ਦੇਖਿਆ, ਕੀਤਾ ਜਾਂ ਸੋਚਿਆ ਹੈ, ਉਹ ਵੀ ਉੱਥੇ ਹੀ ਹੈ। ਇਹ ਤੁਹਾਡਾ ਗਾਈਡੈਂਸ ਸਿਸਟਮ ਵੀ ਹੈ। ਇਹ ਲਗਾਤਾਰ ਖਤਰਿਆਂ ਅਤੇ ਅਵਸਰਾਂ ਤੋਂ ਆਉਣ ਵਾਲੀ ਜਾਣਕਾਰੀ ਨੂੰ ਚੈੱਕ ਕਰਦਾ ਹੈ ਅਤੇ ਉਸ ਜਾਣਕਾਰੀ ਨੂੰ ਕੌਨਸ਼ੀਅਸ ਮਾਈਂਡ ਨੂੰ ਦਿੰਦਾ ਹੈ। ਇਹ ਸਭ ਕੌਨਸ਼ੀਅਸ ਅਤੇ subconscious ਦਾ ਕਮਿਊਨੀਕੇਸ਼ਨ ਦੋ ਪਾਸਿਆਂ ਦਾ ਹੁੰਦਾ ਹੈ। ਜਦੋਂ ਵੀ ਤੁਹਾਨੂੰ ਕੋਈ ਆਈਡੀਆ, ਕੋਈ ਇਮੋਸ਼ਨ, ਕੋਈ ਯਾਦ ਜਾਂ ਪਾਸਟ ਦੀ ਕੋਈ ਇਮੇਜ ਆਉਂਦੀ ਹੈ, ਤਾਂ ਤੁਹਾਡਾ subconscious mind ਕੌਨਸ਼ੀਅਸ ਮਾਈਂਡ ਨਾਲ ਕਮਿਊਨੀਕੇਸ਼ਨ ਕਰ ਰਿਹਾ ਹੁੰਦਾ ਹੈ। ਪਰ ਅਸੀਂ ਸਕਸੈਸ ਨੂੰ ਪਾਉਣ ਲਈ subconscious mind ਦੀ ਪਾਵਰ ਨੂੰ ਕਿਵੇਂ ਵਰਤ ਸਕਦੇ ਹਾਂ? ਜਦੋਂ ਤੁਸੀਂ ਮੈਡੀਟੇਟ ਕਰਦੇ ਹੋ, ਉਦੋਂ ਤੁਸੀਂ ਆਪਣੇ ਸਾਹ 'ਤੇ ਕਾਬੂ ਪਾਉਂਦੇ ਹੋ, ਤਾਂ ਤੁਸੀਂ subconscious mind ਤੋਂ ਕੰਟਰੋਲ ਲੈ ਕੇ ਆਪਣੇ ਕੌਨਸ਼ੀਅਸ ਮਾਈਂਡ ਨੂੰ ਦੇ ਦਿੰਦੇ ਹੋ। ਫਿਰ ਤੁਸੀਂ ਰੁਕ ਜਾਂਦੇ ਹੋ ਅਤੇ ਤੁਹਾਡਾ subconscious mind ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਤੁਹਾਨੂੰ ਉਸ ਦੇ ਬਾਰੇ ਵਿੱਚ ਸੋਚਣ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਦਿਮਾਗ ਵਿੱਚ ਹਰ ਸੈਕਿੰਡ ਬਹੁਤ ਸਾਰੀ ਇਨਫੋਰਮੇਸ਼ਨ ਆਉਂਦੀ ਹੈ। ਜੇਕਰ ਇਸ ਨੂੰ ਸਭ ਕੁਝ ਦੇਖਣਾ ਅਤੇ ਪ੍ਰੋਸੈਸ ਕਰਨਾ ਪਵੇ ਤਾਂ ਇਹ ਫਟ ਜਾਏਗਾ। ਇਸ ਲਈ ਤੁਹਾਡੇ ਕੋਲ ਵਿੱਚ-ਵਿੱਚ ਇੱਕ ਬੈਰੀਅਰ ਹੁੰਦਾ ਹੈ, ਜੋ ਕਿ ਤੁਹਾਡਾ subconscious mind ਹੁੰਦਾ ਹੈ। ਇਹ ਸਭ ਕੁਝ ਪ੍ਰੋਸੈਸ ਕਰਦਾ ਹੈ, ਪਰ ਤੁਹਾਨੂੰ ਸਿਰਫ ਉਹ ਇਨਫੋ ਦਿੰਦਾ ਹੈ ਜੋ ਤੁਹਾਡੇ ਲਈ ਇਸ ਪਲ ਜ਼ਰੂਰੀ ਹੈ। Fear and negative self talk. Subconscious mind ਦੀ ਤਾਕਤ ਪਾਉਣ ਦੇ ਲਈ ਤੁਹਾਨੂੰ ਨੈਗੇਟਿਵ ਇਮੋਸ਼ਨਸ ਨਾਲ ਭਰੇ ਖਿਆਲਾਂ ਨੂੰ ਕੱਢਣਾ ਹੋਵੇਗਾ। ਤੁਸੀਂ ਖੁਦ ਨਾਲ ਨੈਗੇਟਿਵ ਗੱਲਬਾਤ ਕਰਨੀ ਵੀ ਬੰਦ ਕਰਨੀ ਹੋਵੇਗੀ ਅਤੇ ਘੱਟ ਤੋਂ ਘੱਟ ਇਸ ਗੱਲ ਦਾ ਖਿਆਲ ਰੱਖਣਾ ਹੋਵੇਗਾ ਕਿ ਉਹ ਇਮੋਸ਼ਨਸ ਨਾਲ ਭਰਿਆ ਨਾ ਹੋਵੇ। ਤੁਹਾਡੇ ਡਰ ਅਕਸਰ ਸੱਚ ਹੋ ਜਾਂਦੇ ਹਨ, ਖਾਸ ਕਰ ਜੇਕਰ ਉਹ ਇਮੋਸ਼ਨਸ ਨਾਲ ਭਰੇ ਹੋਏ ਹੁੰਦੇ ਹਨ। ਇਸ ਨੈਗੇਟਿਵ ਸੈਲਫ ਟਾਕ ਨੂੰ ਖਤਮ ਕਰਨ ਦਾ ਸਭ ਤੋਂ ਚੰਗਾ ਤਰੀਕਾ ਹੈ ਕਿ ਕਾਊਂਟਰ ਟੈਕਨੀਕ। ਜਦੋਂ ਵੀ ਇੱਕ ਨੈਗੇਟਿਵ ਥਾਟ ਤੁਹਾਡੇ ਦਿਮਾਗ ਵਿੱਚ ਆਵੇ, ਤੁਸੀਂ ਉਸ ਨੂੰ ਬਹੁਤ ਹੀ ਪੋਜ਼ੀਟਿਵ ਥਾਟ ਨਾਲ ਕਾਊਂਟਰ ਕਰੋ। ਬਰਨਿੰਗ ਡਿਜ਼ਾਇਰ। ਤੁਹਾਡੇ subconscious mind ਉਹਨਾਂ ਖਿਆਲਾਂ ਤੇ ਵੀ ਐਕਟ ਕਰੇਗਾ ਜੋ ਤੁਹਾਡੀ ਇੱਛਾ ਦੇ ਨਾਲ ਆਉਂਦੇ ਹਨ। ਤੁਹਾਡਾ subconscious mind ਇਸ ਚੀਜ਼ ਨੂੰ ਪਾਉਣ ਲਈ ਕੁਝ ਵੀ ਕਰੇਗਾ ਜਿਸ ਦੀ ਤੁਹਾਨੂੰ ਇੱਛਾ ਹੋਈ ਹੈ। ਇਹ subconscious mind ਨੂੰ ਉਹ ਸਾਰੀ ਇਨਫੋਰਮੇਸ਼ਨ ਦੇਵੇਗਾ ਕਿ ਤੁਸੀਂ ਇਸ ਨੂੰ ਕਿਵੇਂ ਪਾ ਸਕਦੇ ਹੋ। ਜਦੋਂ ਤੁਹਾਡੀ ਗੱਲ ਤੁਹਾਡੀ ਜ਼ਿੰਦਗੀ ਦਾ ਓਬਸੈਸ਼ਨ ਬਣ ਜਾਣ ਅਤੇ ਜਦੋਂ ਤੁਹਾਨੂੰ ਉਹਨਾਂ ਨੂੰ ਸੱਚ ਹੁੰਦੇ ਦੇਖਣ ਦੀ ਬਰਨਿੰਗ ਡਿਜ਼ਾਇਰ ਬਣ ਜਾਵੇ, ਤਾਂ ਤੁਸੀਂ ਸਫਲ ਹੋ ਜਾਵੋਗੇ। ਬੈਸਟ ਐਥਲੀਟਸ ਬੈਸਟ ਬਣਦੇ ਹਨ ਕਿਉਂਕਿ ਉਹਨਾਂ ਵਿੱਚ ਨੰਬਰ 1 ਬਣਨ ਦੀ ਬਰਨਿੰਗ ਡਿਜ਼ਾਇਰ ਹੁੰਦੀ ਹੈ। ਉਹ ਜ਼ਿੰਦਗੀ ਤੋਂ ਇਸ ਤੋਂ ਇਲਾਵਾ ਕੁਝ ਹੋਰ ਨਹੀਂ ਚਾਹੁੰਦੇ। ਉਹ ਇਸ ਨੂੰ ਪਾਉਣ ਲਈ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਹਨ। ਦਾ ਮੋਟੀਵੇਸ਼ਨਲ ਟੈਕਨੀਕ। ਪਤਾ ਲਗਾਓ ਕਿ ਤੁਹਾਡੇ ਗੋਲ ਤੇ ਕੰਮ ਕਰਨ ਲਈ ਤੁਹਾਨੂੰ ਕੀ ਚੀਜ਼ ਐਨਰਜੀ ਦਿੰਦੀ ਹੈ। ਉਹ ਪੋਜ਼ੀਟਿਵ ਲੋਕ ਹੋ ਸਕਦੇ ਹਨ ਜੋ ਤੁਹਾਨੂੰ ਐਨਕਰੇਜ ਕਰਦੇ ਹਨ, ਜਾਂ ਕੋਈ ਮੋਟੀਵੇਸ਼ਨਲ ਵੀਡੀਓ, ਜਾਂ ਕੋਈ ਐਨਰਜੀ ਨਾਲ ਭਰਿਆ ਗਾਣਾ। ਤਰੀਕਾ ਕੋਈ ਵੀ ਹੋਣ, ਕੋਸ਼ਿਸ਼ ਕਰੋ ਕਿ ਤੁਹਾਡੇ ਗੋਲ ਨੂੰ ਪਾਉਣ ਦੀ ਬਰਨਿੰਗ ਡਿਜ਼ਾਇਰ ਤੁਹਾਡੇ ਹਰ ਦਿਨ ਦਾ ਹਿੱਸਾ ਹੋਵੇ। ਇਸ ਨਾਲ ਤੁਹਾਡੇ subconscious mind ਵਿੱਚ ਤੁਹਾਡੇ ਗੋਲ ਦੇ ਖਿਆਲ ਦੀ ਭਰਮਾਰ ਹੋਵੇਗੀ, ਜਿਸ ਨਾਲ ਉਸ ਨੂੰ ਪਾਉਣ ਦੀ ਬਰਨਿੰਗ ਡਿਜ਼ਾਇਰ ਜੁੜੀ ਹੋਵੇਗੀ। ਫੇਥ ਐਂਡ ਲਵ ਸਭ ਤੋਂ ਤਾਕਤਵਰ ਪੋਜ਼ੀਟਿਵ ਇਮੋਸ਼ਨ ਹਨ। ਭਰੋਸਾ ਅਤੇ ਪਿਆਰ। ਇਹਨਾਂ ਨਾਲ ਕਿਸੇ ਵੀ ਖਿਆਲ ਨੂੰ ਹੋਰ ਤਾਕਤ ਮਿਲਦੀ ਹੈ ਅਤੇ ਉਹ ਆਸਾਨੀ ਨਾਲ subconscious mind ਵਿੱਚ ਘੁਸ ਜਾਂਦੇ ਹਨ। ਫਿਰ ਉਹ ਉਸ 'ਤੇ ਕੰਮ ਕਰਦੇ ਹਨ ਅਤੇ ਉਸ ਨੂੰ ਐਕਸ਼ਨਸ, ਅਵਸਰ ਤੇ ਹੋਰ ਆਈਡੀਆਜ਼ ਵਿੱਚ ਬਦਲਦੇ ਹਨ। ਭਰੋਸਾ ਉਮੀਦ ਤੋਂ ਅਲੱਗ ਹੁੰਦਾ ਹੈ, ਕਿਉਂਕਿ ਜਦੋਂ ਸਾਨੂੰ ਭਰੋਸਾ ਹੁੰਦਾ ਹੈ ਤਾਂ ਅਸੀਂ ਰਿਜ਼ਲਟ ਵਿੱਚ ਸ਼ੋਰ ਹੁੰਦੇ ਹਾਂ ਅਤੇ ਜਦੋਂ ਅਸੀਂ ਉਮੀਦ ਕਰਦੇ ਹਾਂ ਤਾਂ ਖੁਦ ਨੂੰ ਅਨਸਰਟੇਨ ਹਾਲਾਤਾਂ ਵਿੱਚ ਪੋਸੀਬਲ ਸਿਨਾਰੀਓ ਨੂੰ ਸੁਜੈਸਟ ਕਰਦੇ ਹਾਂ। ਦਾ ਵਿਜ਼ੂਅਲਾਈਜੇਸ਼ਨ ਟੈਕਨੀਕ। ਆਪਣੇ ਗੋਲ ਨੂੰ ਅਚੀਵ ਕਰਨ ਲਈ ਅਗਲਾ ਕਦਮ ਹੈ ਉਸ ਨੂੰ ਵਿਜ਼ੂਅਲਾਈਜ਼ ਕਰਨਾ। ਇਹ ਤੁਹਾਡੇ ਆਊਟਕਮ ਤੇ ਭਰੋਸਾ ਰੱਖਣ ਤੇ ਬੇਸਡ ਹੈ। ਆਊਟਕਮ ਸੱਚ ਹੋਵੇਗਾ, ਉਸ ਦੀ ਉਮੀਦ ਨਹੀਂ ਬਲਕਿ ਭਰੋਸਾ ਕਰਨਾ ਹੈ ਕਿ ਇਹ ਆਲਰੇਡੀ ਸੱਚ ਹੋ ਗਿਆ ਹੈ। ਇਹ ਸਭ ਤੋਂ ਤਾਕਤਵਰ ਤਕਨੀਕ ਹੈ ਜਿਸ ਵਿੱਚ ਤੁਸੀਂ ਆਪਣੀ ਜ਼ਿੰਦਗੀ ਦੀ ਅਜਿਹੀ ਕਲਪਨਾ ਕਰੋਗੇ ਜਿਸ ਵਿੱਚ ਤੁਹਾਡੀ ਡਿਜ਼ਾਇਰ ਆਲਰੇਡੀ ਪੂਰੀ ਹੋ ਚੁੱਕੀ ਹੈ।
ਹਰ ਦਿਨ ਕੁਝ ਪਲਾਂ ਲਈ ਆਪਣੀਆਂ ਅੱਖਾਂ ਬੰਦ ਕਰੋ ਅਤੇ ਆਪਣੇ ਗੋਲਸ ਨੂੰ ਅਚੀਵ ਕਰਨ ਦੀ ਕਲਪਨਾ ਕਰੋ। ਇਸ ਨੂੰ ਜਿੰਨਾ ਚੰਗੀ ਤਰ੍ਹਾਂ ਕਰ ਸਕਦੇ ਹੋ, ਉਨਾ ਕਰੋ। ਅਜਿਹਾ ਕਰੋ ਜਿਵੇਂ ਤੁਸੀਂ ਕੀ ਪਹਿਨਿਆ ਹੈ, ਤੁਸੀਂ ਕਿਵੇਂ ਐਕਟ ਕਰੋਗੇ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕਾਂ ਨੂੰ ਕਿਵੇਂ ਆਸਾਨੀ ਨਾਲ ਨਵੀਆਂ ਓਪਰਚੁਨਿਟੀਜ਼ ਮਿਲ ਜਾਂਦੀਆਂ ਹਨ? ਅਜਿਹਾ ਇਸ ਲਈ ਹੁੰਦਾ ਹੈ ਕਿ ਉਹਨਾਂ ਦਾ subconscious mind ਉਹਨਾਂ ਨੂੰ ਇੱਕ ਸਪੈਸੀਫਿਕ ਆਬਜੈਕਟ ਤੇ ਆਮ ਲੋਕਾਂ ਨਾਲੋਂ ਜ਼ਿਆਦਾ ਇਨਫੋਰਮੇਸ਼ਨ ਦਿੰਦਾ ਹੈ। ਕੀ ਤੁਸੀਂ ਕਦੇ ਗੌਰ ਕੀਤਾ ਹੈ ਕਿ ਜਦੋਂ ਤੁਸੀਂ ਕੁਝ ਕਰਨ ਦਾ ਡਿਸੀਜਨ ਲੈਂਦੇ ਹੋ ਤਾਂ ਜਲਦ ਹੀ ਤੁਹਾਨੂੰ ਉਹ ਕਰਨ ਦਾ ਮੌਕਾ ਮਿਲ ਜਾਂਦਾ ਹੈ? ਅਤੇ ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਜਦੋਂ ਤੁਸੀਂ ਕੁਝ ਕਰਨ ਦਾ ਫੈਸਲਾ ਲੈਂਦੇ ਹੋ ਤਾਂ ਤੁਸੀਂ ਇੱਕ ਖਿਆਲ ਬਣਾਉਂਦੇ ਹੋ ਅਤੇ ਡਿਜ਼ਾਇਰ ਅਤੇ ਫੇਥ ਨੂੰ ਉਸ ਨਾਲ ਜੋੜਦੇ ਹੋ ਅਤੇ ਅਚਾਨਕ ਤੁਹਾਨੂੰ ਉਹ ਇਨਫੋਰਮੇਸ਼ਨ ਮਿਲਣ ਲੱਗਦੀ ਹੈ ਜੋ ਤੁਹਾਨੂੰ ਉਸ ਗੋਲ ਨੂੰ ਅਚੀਵ ਕਰਨ ਲਈ ਚਾਹੀਦੀ ਹੈ। ਇਹੀ ਫਰਕ ਹੈ ਕਿਸੇ ਮੌਕੇ ਦਾ ਫਾਇਦਾ ਉਠਾਉਣ ਜਾਂ ਉਸ ਨੂੰ ਖੋ ਦੇਣ 'ਚ ਕਿ ਤੁਸੀਂ ਆਪਣੇ subconscious mind ਨੂੰ ਕਿਸ ਮੋਡ ਵਿੱਚ ਸੈੱਟ ਕਰਦੇ ਹੋ ਅਤੇ ਉਸ ਨੂੰ ਕਿਹੜੇ ਟਾਸਕ ਦਿੰਦੇ ਹੋ। ਜਦੋਂ ਤੁਹਾਡਾ ਕੋਈ ਗੋਲ ਹੋਵੇ ਤਾਂ ਉਸ ਨੂੰ ਡਿਜ਼ਾਇਰ ਨਾਲ ਪਾਵਰ ਦੇਵੋ ਅਤੇ ਤੁਹਾਨੂੰ ਆਊਟਕਮ ਵਿੱਚ ਫੇਥ ਹੋਵੇ ਤਾਂ ਤੁਸੀਂ ਉਹਨਾਂ ਨੂੰ ਪਾਉਣ ਦੇ ਮੌਕਿਆਂ ਨੂੰ ਨੋਟਿਸ ਕਰਨ ਲੱਗੋਗੇ। ਬਾਕੀ ਸਭ ਫਿਲਟਰ ਹੋ ਕੇ ਰਿਜੈਕਟ ਹੋ ਜਾਵੇਗਾ ਤੇ ਤੁਹਾਡੀਆਂ ਯਾਦਾਂ ਵਿੱਚ ਸਟੋਰ ਹੋ ਜਾਵੇਗਾ। ਜੋ ਇਨਫੋਰਮੇਸ਼ਨ ਸਾਡੇ subconscious mind ਵਿੱਚ ਜਾਂਦੀ ਹੈ, ਉਸ ਦਾ ਪੂਰਾ ਕੰਟਰੋਲ ਕੁਦਰਤ ਨੇ ਇਨਸਾਨ ਨੂੰ ਉਸ ਦੀ ਸੈਂਸ ਦੀ ਮਦਦ ਨਾਲ ਦਿੱਤਾ ਹੈ, ਪਰ ਜ਼ਿਆਦਾਤਰ ਲੋਕ ਇਸ ਕੰਟਰੋਲ ਦਾ ਇਸਤੇਮਾਲ ਨਹੀਂ ਕਰਦੇ। ਇਸ ਲਈ ਬਹੁਤ ਸਾਰੇ ਲੋਕ ਜ਼ਿੰਦਗੀ ਵਿੱਚ ਗਰੀਬੀ ਦਾ ਸਾਹਮਣਾ ਕਰਦੇ ਹਨ। subconscious mind ਨੂੰ ਖਿਆਲ ਦੇਣ ਦੇ ਮੈਥਡ ਨੂੰ ਆਟੋ ਸੁਜੈਸ਼ਨ ਕਹਿੰਦੇ ਹਨ। ਸਬਕੌਂਸ਼ੀਅਸ ਦੇ ਇਹ ਡੋਮੀਨੇਟਿੰਗ ਥਾਟ ਕੌਂਸ਼ੀਅਸ ਮਾਈਂਡ ਵਿੱਚ ਜਾ ਕੇ ਉਸ ਤੇ ਅਸਰ ਪਾਉਂਦੇ ਹਨ। ਦਾ ਮੰਤਰਾ ਟੈਕਨੀਕ ਸਭ ਤੋਂ ਪਾਵਰਫੁਲ ਟੈਕਨੀਕਸ ਵਿੱਚੋਂ ਇੱਕ ਹੈ। ਇਸ ਨਾਲ ਤੁਸੀਂ ਇੱਕ ਪੋਜ਼ੀਟਿਵ ਮੰਤਰ ਆਪਣੇ ਦਿਮਾਗ ਵਿੱਚ ਜਾਂ ਉੱਚੀ ਬੋਲ ਕੇ ਰਿਪੀਟ ਕਰਨਾ ਹੁੰਦਾ ਹੈ, ਜੋ ਤੁਹਾਡੀ ਪਰੇਸ਼ਾਨੀ ਜਾਂ ਡਰ ਨੂੰ ਖਤਮ ਕਰਨ ਵਿੱਚ ਮਦਦ ਕਰਦਾ ਹੈ। ਜਿੰਨਾ ਤੁਸੀਂ ਰਿਪੀਟ ਕਰੋਗੇ, ਓਨਾ ਹੀ ਤੁਸੀਂ ਸਟਰੋਂਗ ਫੀਲ ਕਰੋਗੇ। ਜਿਵੇਂ ਕਿ ਤੁਸੀਂ ਰੋਜ਼ ਆਪਣੇ ਆਪ ਨੂੰ ਬੋਲ ਸਕਦੇ ਹੋ, "I am the best, I am successful." ਪਹਿਲਾਂ ਤੁਹਾਨੂੰ ਜ਼ਿੰਦਗੀ ਦਾ ਇੱਕ ਗੋਲ ਸੈੱਟ ਕਰਨਾ ਹੁੰਦਾ ਹੈ। ਹੁਣ ਤੁਸੀਂ ਉਸ ਗੋਲ ਨੂੰ ਪਾਉਣ ਦੀ ਚਾਹਤ ਦੇ ਨਾਲ ਲਿਖਣਾ ਹੈ। ਸਵੇਰੇ ਉੱਠ ਕੇ ਉਸ ਗੋਲ ਨੂੰ ਜ਼ੋਰ ਦੀ ਬੋਲ ਕੇ ਪੜ੍ਹੋ ਅਤੇ ਸੌਣ ਤੋਂ ਪਹਿਲਾਂ ਵੀ ਅਜਿਹਾ ਕਰੋ। ਆਊਟਕਮ ਦੇ ਲਈ ਫੇਥਫੁਲ ਰਹੋ। ਯਾਦ ਰਹੇ, ਆਪਣੇ subconscious mind ਨੂੰ ਇਨਫਲੂਐਂਸ ਕਰਨ ਦੇ ਲਈ ਇੱਕ ਕੀਮਤ ਚੁਕਾਉਣੀ ਪੈਂਦੀ ਹੈ ਅਤੇ ਉਹ ਕੀਮਤ ਹੈ ਦ੍ਰਿੜਤਾ, ਪਰਸਿਸਟੈਂਸ। ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।